ਅੱਜ ਅਸੀਂ ਦੂਜਾ ਸਵਾਲ ਪੁੱਛਣਾ ਹੈ ਜੀ। ਜਿਹੜੇ ਗੁਰਮੁਖ ਪਿਆਰਿਆਂ ਨੇ June Mahine ਦੇ ਪਹਿਲੇ ਸਵਾਲ ਦਾ ਨਹੀਂ ਜਵਾਬ ਦਿੱਤਾ, ਉਹ ਵੀ ਜਵਾਬ ਦੇ ਦਿਓ ਤੇ ਨਾਲ ਹੀ ਦੂਜੇ ਸਵਾਲ ਦਾ ਜਵਾਬ ਦੇ ਦਿਓ। ਤਿੰਨ ਇਨਾਮ ਅਸੀਂ ਕੱਢਣੇ ਹੁੰਦੇ ਲੱਕੀ ਡਰਾ ਰਾਹੀਂ, ਤੇ ਅਸੀਂ ਜਿਹੜਾ ਇਸ ਵਾਰੀ June ਮਹੀਨੇ ਦੇ ਲਾਸਟ ਵਿੱਚ ਲੱਕੀ ਡਰਾ ਕੱਢਾਂਗੇ, ਉਹਨਾਂ ਨੂੰ ਚਾਂਦੀ ਦੇ ਸਿੱਕੇ ਦੇਵਾਂਗੇ। ਤਿੰਨ ਜਿਹੜੇ ਗੁਰਮੁਖ ਪਿਆਰਿਆਂ ਦੇ ਨਾਮ ਨਿਕਲਣਗੇ, ਉਹਨਾਂ ਨੂੰ ਚਾਂਦੀ ਦੇ ਸਿੱਕੇ ਦੇਵਾਂਗੇ ਜੀ। ਚਾਂਦੀ ਦੇ ਸਿੱਕੇ ਕਹਿ ਲਓ ਜਾਂ ਜਿਵੇਂ ਸੋਨੇ ਦਾ ਬਿਸਕੁਟ ਹੁੰਦਾ ਉਵੇਂ ਚਾਂਦੀ ਦਾ ਬਿਸਕੁਟ ਕਹਿ ਲਓ, ਪੂਰਾ ਪਿਓਰ ਚਾਂਦੀ ਦਾ ਜੀ, ਪੂਰਾ ਬਿਸਕੁਟ ਹੈ ਜੀ, ਪੂਰਾ ਪਿਓਰ। ਇਹ ਇਨਾਮ ਦੇਵਾਂਗੇ ਜੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਛਲੇ ਕੁਝ ਸਮੇਂ ਤੋਂ ਦਾਸ ਆਪ ਜੀਆਂ ਨੂੰ ਸਵਾਲ ਪੁੱਛ ਰਿਹਾ, ਉਹਨਾਂ ਸਵਾਲਾਂ ਦੇ ਆਪ ਜੀ ਵੱਧ ਚੜ੍ਹ ਕੇ ਜਵਾਬ ਦਿੰਦੇ ਹੋ ਜੀ। ਅੱਜ ਅਸੀਂ ਆਪ ਜੀਆਂ ਨੂੰ June Mahine Da ਦੂਜਾ ਸਵਾਲ ਪੁੱਛਾਂਗੇ। ਪਿਛਲੇ ਸਮੇਂ ਵਿੱਚ June Mahine ਦਾ ਅਸੀਂ ਪਹਿਲਾ ਸਵਾਲ ਪੁੱਛਿਆ ਸੀ, ਉਹਦਾ ਵੀ ਆਪ ਜੀਆਂ ਨੇ ਵੱਧ ਚੜ੍ਹ ਕੇ ਜਵਾਬ ਦਿੱਤਾ ਸੀ। ਸੰਗਤ ਜੀ, ਆਪਾਂ ਜਿਹੜਾ ਵੀ ਸਵਾਲ ਪੁੱਛਦੇ ਹਾਂ ਉਹ ਵਾਹਿਗੁਰੂ ਆਸਰਾ YouTube channel ਤੇ ਅਪਲੋਡ ਕਰਦੇ ਹਾਂ ਜੀ। ਵਾਹਿਗੁਰੂ ਆਸਰਾ YouTube channel ਨੂੰ ਸਬਸਕ੍ਰਾਈਬ ਕਰੋ, Baba Jaswinder Singh ji Dasuya Wale ਭਰ ਲਿਆ ਕਰੋ ਜਾਂ ਵਾਹਿਗੁਰੂ ਆਸਰਾ ਭਰ ਲਿਆ ਕਰੋ ਤੇ ਚੈਨਲ ਖੁੱਲ ਜਾਂਦਾ, ਉਹਨੂੰ ਸਬਸਕ੍ਰਾਈਬ ਕਰੋ ਜੀ। ਸੰਗਤ ਜੀ, ਜਵਾਬ ਆਪ ਜੀਆਂ ਨੇ ਸਾਡੇ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤੇਈ ਚੌਂਹਠ ਪੰਜ ਚੁਰਾਨਵੇਂ ਤੇ ਦੇਣਾ ਜੀ, nine eight seven two three six four five nine four, ਇਸ ਨੰਬਰ ਤੇ ਆਪ ਜੀਆਂ ਨੇ WhatsApp ਤੇ ਜਵਾਬ ਦੇਣਾ ਜੀ। ਸੰਗਤ ਜੀ, ਹਰ ਮਹੀਨੇ ਅਸੀਂ ਆਪ ਜੀਆਂ ਨੂੰ ਦੋ ਸਵਾਲ ਪੁੱਛਿਆ ਕਰਾਂਗੇ ਤੇ ਦੋ ਸਵਾਲਾਂ ਦੇ ਜਿਹੜੀ ਸੰਗਤ, ਜਿਹੜੇ ਪਿਆਰ ਵਾਲੇ ਗੁਰਮੁਖ ਪਿਆਰੇ ਸਹੀ ਜਵਾਬ ਦਿਆ ਕਰਨਗੇ, ਮਹੀਨੇ ਦੇ ਐਂਡ ਦੇ ਵਿੱਚ ਵੀਹ ਤੋਂ ਪੱਚੀ ਤਰੀਕ ਦੇ ਵਿੱਚ ਵਿੱਚ ਉਹਨਾਂ ਦਾ ਫਿਰ ਲੱਕੀ ਡਰਾ ਰਾਹੀਂ ਅਸੀਂ ਇਨਾਮ ਕੱਢਿਆ ਕਰਾਂਗੇ। ਦੋ ਸਵਾਲ ਪੁੱਛਿਆ ਕਰਾਂਗੇ ਹਰ ਮਹੀਨੇ ਤੇ ਐਂਡ ਦੇ ਵਿੱਚ ਜਾ ਕੇ ਦੋਵਾਂ ਸਵਾਲਾਂ ਦੇ ਜਿਹੜੇ ਸਹੀ ਜਵਾਬ, ਇੱਕ ਸਵਾਲ ਦਾ ਨਹੀਂ, ਜਿਹੜੇ ਵੀਰ ਦੋਵਾਂ ਸਵਾਲਾਂ ਦੇ ਸਹੀ ਜਵਾਬ ਦਿਆ ਕਰਨਗੇ ਉਹਨਾਂ ਦਾ ਲੱਕੀ ਡਰਾ ਰਾਹੀਂ ਇਨਾਮ ਕੱਢਿਆ ਕਰਾਂਗੇ। ਅੱਜ ਅਸੀਂ ਦੂਜਾ ਸਵਾਲ ਪੁੱਛਣਾ ਹੈ ਜੀ। ਜਿਹੜੇ ਗੁਰਮੁਖ ਪਿਆਰਿਆਂ ਨੇ June ਮਹੀਨੇ ਦੇ ਪਹਿਲੇ ਸਵਾਲ ਦਾ ਨਹੀਂ ਜਵਾਬ ਦਿੱਤਾ, ਉਹ ਵੀ ਜਵਾਬ ਦੇ ਦਿਓ ਤੇ ਨਾਲ ਹੀ ਦੂਜੇ ਸਵਾਲ ਦਾ ਜਵਾਬ ਦੇ ਦਿਓ। ਕੁਝ ਸੰਗਤਾਂ ਨੇ ਸਾਨੂੰ ਇਹ ਵੀ ਸਵਾਲ ਕੀਤਾ ਸੀ ਕਿ ਆਪ ਜੀਆਂ ਨੇ ਲੱਕੀ ਡਰਾ ਰਾਹੀਂ ਜਿਹੜੇ ਇਨਾਮ ਦੇਣੇ ਨੇ ਉਹ ਦੇਣੇ ਕੀ ਨੇ। ਸੰਗਤ ਜੀ, ਤਿੰਨ ਇਨਾਮ ਅਸੀਂ ਕੱਢਣੇ ਹੁੰਦੇ ਲੱਕੀ ਡਰਾ ਰਾਹੀਂ, ਤੇ ਅਸੀਂ ਜਿਹੜਾ ਇਸ ਵਾਰੀ June ਮਹੀਨੇ ਦੇ ਲਾਸਟ ਵਿੱਚ ਲੱਕੀ ਡਰਾ ਕੱਢਾਂਗੇ ਉਹਨਾਂ ਨੂੰ ਚਾਂਦੀ ਦੇ ਸਿੱਕੇ ਦੇਵਾਂਗੇ। ਤਿੰਨ ਜਿਹੜੇ ਗੁਰਮੁਖ ਪਿਆਰਿਆਂ ਦੇ ਨਾਮ ਨਿਕਲਣਗੇ ਉਹਨਾਂ ਨੂੰ ਚਾਂਦੀ ਦੇ ਸਿੱਕੇ ਦੇਵਾਂਗੇ ਜੀ। ਚਾਂਦੀ ਦੇ ਸਿੱਕੇ ਕਹਿ ਲਓ ਜਾਂ ਜਿਵੇਂ ਸੋਨੇ ਦਾ ਬਿਸਕੁਟ ਹੁੰਦਾ ਉਵੇਂ ਚਾਂਦੀ ਦਾ ਬਿਸਕੁਟ ਕਹਿ ਲਓ, ਪੂਰਾ ਪਿਓਰ ਚਾਂਦੀ ਦਾ ਜੀ, ਪੂਰਾ ਬਿਸਕੁਟ ਹੈ ਜੀ, ਪੂਰਾ ਪਿਓਰ। ਇਹ ਇਨਾਮ ਦੇਵਾਂਗੇ ਜੀ ਅਸੀਂ। ਤੇ ਸੰਗਤ ਜੀ, ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਤੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੀ ਸਵਾਲ ਪੁੱਛਿਆ ਜਾਵੇਗਾ ਜੀ। ਸਵਾਲ ਹੈ June Mahine Da, ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਨੇ ਕਿੰਨੀਆਂ ਜੰਗਾਂ ਲੜੀਆਂ ਤੇ ਕਿੱਥੇ-ਕਿੱਥੇ ਜੰਗਾਂ ਲੜੀਆਂ? ਸਵਾਲ ਫਿਰ ਦੁਬਾਰਾ ਦੁਹਰਾ ਦਈਏ ਜੀ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਨੇ ਕਿੰਨੀਆਂ ਜੰਗਾਂ ਕੀਤੀਆਂ ਤੇ ਕਿੱਥੇ-ਕਿੱਥੇ ਜੰਗਾਂ ਕੀਤੀਆਂ? ਉਦਾਹਰਣ ਵਜੋਂ ਜਿਵੇਂ ਇੱਕ ਜੰਗ ਦੱਸ ਦਿੰਦੇ ਹਾਂ ਤੁਹਾਨੂੰ ਅਸੀਂ, ਕਰਤਾਰਪੁਰ ਸਾਹਿਬ ਦੀ ਜੰਗ। ਇਸ ਤਰ੍ਹਾਂ ਤੁਸੀਂ ਆਪ ਜੀਆਂ ਨੇ ਇਸ ਸਵਾਲ ਦਾ ਜਵਾਬ ਦੇਣਾ ਹੈ ਜੀ। ਸੰਗਤ ਜੀ, June Mahine Da ਇਹ ਦੂਜਾ ਸਵਾਲ ਪੁੱਛਿਆ ਜੀ, ਆਪ ਜੀਆਂ ਨੇ ਇਸ ਦਾ ਵੱਧ ਚੜ੍ਹ ਕੇ ਜਵਾਬ ਦੇਣਾ ਜੀ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਨੀ ਹੈ ਤਾਂ ਜੋ ਹੋਰ ਗੁਰਮੁਖ ਪਿਆਰੇ ਇਤਿਹਾਸ ਦੇ ਨਾਲ ਜੁੜ ਸਕਣ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਸੰਗਤ ਜੀ। ਫਿਰ ਦੁਹਰਾ ਦਿੰਦੇ ਆ, ਮਹੀਨੇ ਦੇ ਲਾਸਟ ਵਿੱਚ ਲੱਕੀ ਡਰਾ ਰਾਹੀਂ ਇਨਾਮ ਕੱਢਿਆ ਕਰਾਂਗੇ। ਇਹ June Mahine Da ਦੂਜਾ ਸਵਾਲ ਪੁੱਛ ਲਿਆ ਜੀ ਤੇ ਲੱਕੀ ਡਰਾ ਰਾਹੀਂ ਵੀਹ ਤੋਂ ਪੱਚੀ ਤਰੀਕ ਦੇ ਵਿੱਚ ਵਿੱਚ ਗੁਰੂ ਸਾਹਿਬ ਜਦੋਂ ਵੀ ਸੇਵਾ ਲੈ ਲੈਣ ਤੇ ਤਿੰਨ ਲੱਕੀ ਡਰਾ ਰਾਹੀਂ ਆਪਾਂ ਨਾਮ ਕੱਢਣੇ। ਜਿਨ੍ਹਾਂ ਦੇ ਵੀ ਸਾਡੇ ਕੋਲ ਨਾਮ ਆ ਗਏ, ਉਹ ਸਾਰੇ ਨਾਮਾਂ ਦੀਆਂ ਪਰਚੀਆਂ ਪਾ ਦੇਣੀਆਂ ਤੇ ਤਿੰਨ ਗੁਰਮੁਖ ਪਿਆਰਿਆਂ ਦੇ ਜਿਨ੍ਹਾਂ ਦੇ ਗੁਰੂ ਸਾਹਿਬ ਨੇ ਕਿਰਪਾ ਕਰਕੇ ਨਾਮ ਕੱਢ ਦਿੱਤੇ, ਉਹਨਾਂ ਨੂੰ ਇਹ ਤਿੰਨਾਂ ਨੂੰ ਚਾਂਦੀ ਦੇ ਸਿੱਕੇ ਦਿੱਤੇ ਜਾਣਗੇ ਜੀ। ਚਾਂਦੀ ਦਾ ਬਿਸਕੁਟ ਕਹਿ ਲਓ, ਸਿੱਕੇ ਕਹਿ ਲਓ, ਇਹ ਦਿੱਤੇ ਜਾਣਗੇ ਜੀ। ਸੰਗਤ ਜੀ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਸਵਾਲ ਆਪ ਜੀਆਂ ਨੇ ਦੇਖ ਹੀ ਲਿਆ, ਵੱਧ ਚੜ੍ਹ ਕੇ ਜਵਾਬ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।